ਹਾਂਜੀ, advocate Gurpyar Singh, Punjab and Haryana High Court. Case ਹੋਇਆ ਸੀ, ਰਜਨੀ ਵਰਸਸ ਨੇਹਾ ਦੀ ਜੱਜਮੈਂਟ ਹੈ। ਹੁਣ ਪਤੀਆਂ ਦੇ ਲਈ ਵੀਡੀਓ ਹੈ, ਜਿਹੜੇ ਫਾਲਤੂ ਹਰਾਸਮੈਂਟ ਹੁੰਦੇ ਨੇ। ਘਰ ਵਾਲੀ ਨੂੰ ਗਈ ਨੂੰ ਸਾਲ ਹੋ ਗਿਆ, 2 ਸਾਲ ਹੋ ਗਿਆ, 6 ਮਹੀਨੇ ਹੋ ਗਏ, ਠੀਕ ਹੈ, ਖਰਚੇ ਦਾ ਕੇਸ ਲਾਤਾ 125 CrPC ਜਿਹੜਾ ਪਹਿਲਾਂ ਹੁੰਦਾ ਸੀ, ਚਲੋ ਹੁਣ ਤਾਂ BNSS ਦੇ ਵਿੱਚ ਨਿਊ ਪ੍ਰੋਵੀਜ਼ਨ ਹੈ। ਜੱਜਮੈਂਟ ਦੀਆਂ ਕੁਝ ਗਾਈਡਲਾਈਨਸ ਸੀਆਂ, ਉਹਦੇ ਵਿੱਚ ਹੁਣ ਪਤਨੀ ਕੀ ਕਹਿੰਦੀ ਸੀ ਵੀ ਮੈਨੂੰ ਆਉਣ ਜਾਣ ਦਾ ਖਰਚਾ ਦਵਾਓ, ਲਿਟੀਗੇਸ਼ਨ ਦਾ ਖਰਚਾ ਦਵਾਓ, ਮੇਰਾ ਰਹਿਣ ਸਹਿਣ ਐ ਹੁੰਦਾ ਵੀ ਮੇਰਾ ਖਾਣੇ ਤੇ ਖਰਚਾ ਇੰਨਾ ਹੁੰਦਾ, ਮੈਂ ਮੈਡੀਸਨ ਦੀਆਂ ਪਰਚੀਆਂ ਲਾਤੀਆਂ ਵੀ ਮੇਰਾ ਇਹ ਇਲਾਜ ਚੱਲਿਆ। ਵਧਾ ਚੜ੍ਹਾ ਕੇ 40-50 ਹਜ਼ਾਰ ਰੁਪਇਆ ਉੱਥੇ ਬਣਾ ਦਿੰਦੀਆਂ ਨੇ ਤੇ ਪਤਨੀ ਜਿਹੜੀ ਹੈਗੀ ਆ ਉਹ ਪੂਰਾ ਡਿਟੇਲ ਮੈਂਸ਼ਨ ਕਰ ਦਿੰਦੀ ਹੈ। ਪਤੀ ਵਿਚਾਰਾ ਕੀ ਕਰੇ, ਇੰਨੀ ਤਨਖਾਹ ਨਹੀਂ ਹੁੰਦੀ, ਉਹਨੂੰ ਕਿੱਥੋਂ ਦੇਵੇ ਇੰਨਾ 40-50 ਹਜ਼ਾਰ ਦਾ? ਤਾਂ ਇੱਕ ਸਿੱਧੀ ਗੱਲ ਹੈ। ਤੇ ਕੋਰਟ ਵੀ ਉੱਥੇ ਕੀ ਕਰਦੀ ਹੈ? ਕੋਰਟ ਵਿਦਆਊਟ ਕੋਈ ਕੀਤੇ ਗੱਲਾਂ ਦੇ ਉੱਤੇ ਜਿਹੜੀ ਹੈਗੀ ਹੈ ਮੇਨਟੇਨੈਂਸ ਚਲਾ ਦਿੰਦੀ ਹੈ ਵੀ ਇੰਨੀ ਭਾਈ ਮੇਨਟੇਨੈਂਸ ਹੋ ਗਈ। ਪਰ ਡਿਫੈਂਸ ਐਵੀਡੈਂਸ ਦੇ ਵਿੱਚ ਇੱਕ ਚੀਜ਼ ਹੈ, ਹਸਬੈਂਡ ਨੂੰ ਇਹ ਪਤਾ ਹੋਣਾ ਚਾਹੀਦਾ ਜਿਹਦੇ ਉੱਪਰ ਇਹ ਚੀਜ਼ ਵਾਪਰਦੀ ਹੈ। ਜਿਹੜੀ ਮੈਂ ਜੱਜਮੈਂਟ ਦਾ ਇੱਕ ਵੇਰਵਾ ਦਿੱਤਾ, ਉਹਦੇ ਵਿੱਚ ਸਿੱਧੀਆਂ ਗਾਈਡਲਾਈਨਸ ਨੇ ਵੀ ਜਿਹੜੀ ਪਤਨੀ ਹੈ, ਹੁਣ ਤੱਕ ਜਿੰਨਾ ਸਾਲ ਉਹ ਸਾਲ ਬਾਹਰ ਰਹੀ ਹੈ, 2 ਸਾਲ ਬਾਹਰ ਰਹੀ ਹੈ, ਵੀ ਉਹਨੂੰ ਇੱਕ ਐਵੀਡੈਂਸ ਦੇਣਾ ਪਊਗਾ ਵੀ ਹੁਣ ਤੱਕ ਦਾ ਖਰਚਾ ਉਹਦਾ ਕਿੱਥੋਂ ਚੱਲਦਾ ਸੀ, ਪਹਿਲਾ ਸਵਾਲ। ਦੂਜਾ ਵੀ ਜੋ ਕਹਿ ਰਹੀ ਹੈ ਮੇਰਾ ਖਾਣ ਪੀਣ ਦਾ ਖਰਚਾ ਇੰਨਾ ਹੈ ਜਾਂ ਮੇਰੇ ਬੱਚੇ ਦਾ ਖਰਚਾ ਇੰਨਾ ਹੈ, ਮੈਂ ਦਵਾਈਆਂ ਤੇ, ਉੱਥੇ ਦੇ ਐਵੀਡੈਂਸ ਕਿੱਥੇ ਨੇ? ਉਹ ਕਿਵੇਂ ਉਹਨੂੰ ਆਇਡੈਂਟੀਫਾਈ ਕਰ ਰਹੀ ਹੈ ਵੀ ਮੈਂ ਇੱਥੇ ਕਿਰਾਏ ਤੇ 5000 ਰੁਪਇਆ ਦੇਣਾ, ਉਹ ਵੀ ਐਵੀਡੈਂਸ ਦੇਵੇ। ਮੇਰਾ ਖਰਚੇ ਦਾ, ਜਿਹੜਾ ਖਾਣੇ ਦਾ ਜਿਹੜਾ ਖਰਚਾ ਉਹ ਇੰਨਾ ਹੋ ਰਿਹਾ, ਉਹਦਾ ਵੀ ਐਵੀਡੈਂਸ ਦੇਵੇ। ਜਿੰਨਾ ਤੱਕ ਐਵੀਡੈਂਸ ਨਹੀਂ ਹੁੰਦੇ, ਜਿਹੜੀ ਉਹ ਜੱਜਮੈਂਟ ਹੈ ਨੇਹਾ ਵਾਲੀ, ਉਹਦੇ ਆਧਾਰ ਤੇ ਜਿਹੜੀ ਹੈਗੀ ਕੋਰਟ ਉਹ ਮੇਨਟੇਨੈਂਸ ਲਾ ਹੀ ਨਹੀਂ ਸਕਦੀ ਹੈਗੀ। ਇਹ ਮੈਂਡੇਟਰੀ ਰੂਲ ਹੈ ਇਹ, according to the guidelines of the court. ਸੋ ਇਸ ਕਰਕੇ ਪਤੀਆਂ ਨੂੰ ਇਹ ਪਤਾ ਹੋਣਾ ਜ਼ਰੂਰੀ ਹੈ, ਜਿੱਥੇ ਵੀ ਉਹਨਾਂ ਦੇ ਖਿਲਾਫ ਮੇਨਟੇਨੈਂਸ ਦਾ ਕੇਸ ਲੱਗਦਾ ਹੈ, ਜੋ ਵਾਈਫ ਗੱਲਾਂ ਕਹਿੰਦੀ ਹੈ, ਉਹਦਾ ਖਰਚਾ ਇੰਨਾ ਹੈ, ਉਹਦਾ ਇੱਥੇ ਇੰਨਾ ਖਰਚਾ ਹੋ ਰਿਹਾ ਹੈ, ਤਾਂ ਉਹ ਉਹਨੂੰ ਐਵੀਡੈਂਸ ਦੇਣੇ ਜ਼ਰੂਰੀ ਨੇ। ਜਿੰਨਾ ਤੱਕ ਉਹ ਨਹੀਂ ਦਿੰਦੀ ਐਵੀਡੈਂਸ, ਉਹ ਜੱਜਮੈਂਟ ਦੇ ਹਿਸਾਬ ਨਾਲ ਜਿਹੜੀ ਇਹ ਹੈਗੀ ਮੇਨਟੇਨੈਂਸ ਨਹੀਂ ਬਣਦੀ ਹੈ। ਸੋ ਇਸ ਚੀਜ਼ ਨੂੰ, ਜਿਹੜੇ ਪਤੀਆਂ ਦੇ ਨਾਲ ਇਹ ਚੀਜ਼ਾਂ ਵਾਪਰਦੀਆਂ ਨੇ ਨਾ, ਇਸ ਚੀਜ਼ ਦਾ ਵੀ ਧਿਆਨ ਰੱਖ ਲਓ ਵੀ ਕੋਰਟ ਦੇ ਵਿੱਚ ਚਾਹੇ ਘਰ ਵਾਲੀ ਹੈ ਚਾਹੇ ਘਰ ਵਾਲਾ ਹੈ, ਠੀਕ ਹੈ, ਜਿੰਨਾ ਤੱਕ ਕਹੀ ਗੱਲ ਦੇ ਉੱਤੇ ਕੋਈ ਐਵੀਡੈਂਸ ਨਹੀਂ ਹੁੰਦਾ ਤਾਂ ਕੋਈ ਵੀ ਚੀਜ਼ ਉੱਥੇ ਬਣ ਨਹੀਂ ਸਕਦੀ ਹੈਗੀ। ਐਵੀਡੈਂਸ ਮਸਟ ਹੈ। Thank you.